ਪਾਣੀ ਆ ਜਾਂਦਾ ਹੈ, ਹੋਰ ਜਿਵੇਂ ਜੰਗ ਦਾ ਖਤਰਾ ਹੁੰਦਾ ਹੈ, ਇਸ ਤਰ੍ਹਾਂ ਹੋਰ ਵੀ ਇੱਕ ਦੋ ਮੁਸ਼ਕਲਾਂ ਆ ਜਾਂਦੀਆਂ। ਪਾਣੀ ਹੁਣ ਦਰਿਆ ਵਿੱਚ ਵਧਿਆ ਹੋਇਆ ਸਤਲੁਜ ਦਰਿਆ ਦੇ, ਤਾਂ ਪਾਣੀ ਹੁਣ ਫਿਰ ਆ ਗਿਆ।
ਇਹ ਪਾਣੀ ਦੇ ਵਿੱਚੋਂ ਲੰਘ ਕੇ ਗਏ ਸੀ?
ਹਾਂਜੀ।
ਤੇ ਹੁਣ ਫਿਰ ਇਹਦੇ ਵਿੱਚੋਂ ਜਾਣਾ ਹੈ?
ਹੁਣ ਵੀ ਵਿੱਚੋਂ ਜਾਣਾ ਹੈ ਜੀ।
ਆਪਣੀ 5 ਕਿੱਲੇ ਹੈਗੀ ਤੇ ਪੰਜੇ ਦੇ ਪੰਜੇ ਕਿੱਲੇ ਫੋਕੀ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਪਿੰਡ Muhar Jamsher.
ਕਿੰਨੇ ਸਾਲਾਂ ਦੇ ਇੱਥੇ ਰਹਿੰਦੇ ਹੋ?
ਮੇਰੀ ਉਮਰ 17.5 ਸਾਲ ਹੋ ਗਈ ਤੇ ਮੈਂ 17.5 ਸਾਲ ਇੱਥੇ ਹੀ ਰਹਿੰਦਾ।
ਇਹ ਤਾਰ ਦੇ ਪਾਰ ਹੈ ਪਿੰਡ?
ਹਾਂਜੀ।
ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ ਇੱਥੇ?
ਮੁਸ਼ਕਲਾਂ ਤੇ ਇੱਥੇ ਵਾਧੂ ਹੀ ਆਉਂਦੀਆਂ।
ਜਿਵੇਂ?
ਜਿਵੇਂ ਪਾਣੀ ਆ ਜਾਂਦਾ ਹੈ, ਹੋਰ ਜਿਵੇਂ ਜੰਗ ਦਾ ਖਤਰਾ ਹੁੰਦਾ ਹੈ, ਇਸ ਤਰ੍ਹਾਂ ਹੋਰ ਵੀ ਇੱਕ ਦੋ ਮੁਸ਼ਕਲਾਂ ਆ ਜਾਂਦੀਆਂ।
ਇਹ ਹੁਣ ਫਿਰ ਪਾਣੀ ਆਇਆ ਹੈ?
ਹਾਂਜੀ, ਇਹ ਪਾਣੀ ਹੁਣ ਦਰਿਆ ਵਿੱਚ ਵਧਿਆ ਹੋਇਆ ਸਤਲੁਜ ਦਰਿਆ ਦੇ, ਤਾਂ ਪਾਣੀ ਹੁਣ ਫਿਰ ਆ ਗਿਆ ਹੈ।
ਫਿਰ ਆ ਗਿਆ।
ਹਾਂਜੀ।
ਇਹਦੇ ਨਾਲ ਕਿੰਨੀ ਕੁ ਦਿੱਕਤ ਆਉਂਦੀ ਤੁਹਾਨੂੰ ਆਉਣ ਜਾਣ 'ਚ?
ਦਿੱਕਤ ਤਾਂ ਸਕੂਲ ਜਾਣ ਨੂੰ ਬੱਚਿਆਂ ਨੂੰ ਵੀ ਦਿੱਕਤ ਆਉਂਦੀ ਆ। ਮੰਗ ਇਹੀ ਕਰਦੇ ਆ ਵੀ ਬੰਨ ਮਤਲਬ ਸਹੀ ਬਣਾਏ ਜਾਣ, ਜਿਵੇਂ ਦਰਿਆ ਦੇ ਆਸੇ-ਪਾਸੇ ਦਰਿਆ ਡੂੰਘਾ ਕੀਤਾ ਜਾਵੇ ਤਾਂ ਜੋ ਪਾਣੀ ਦਰਿਆ ਤੋਂ ਬਾਹਰ ਨਾ ਨਿਕਲੇ।
ਪੱਠਿਆਂ ਦੀ ਪੰਡ ਵੱਢ ਕੇ ਲਿਆ ਰਹੇ ਹੋ, ਕਿੱਥੋਂ ਲਿਆਏ ਹੋ?
ਇਹ ਪੋਸਟ ਕੋਲ।
ਪੋਸਟ ਕੋਲੋਂ। ਇਹ ਪਾਣੀ ਦੇ ਵਿੱਚੋਂ ਲੰਘ ਕੇ ਗਏ ਸੀ?
ਹਾਂਜੀ।
ਤੇ ਹੁਣ ਫਿਰ ਇਹਦੇ ਵਿੱਚੋਂ ਜਾਣਾ ਹੈ?
ਹੁਣ ਵੀ ਵਿੱਚੋਂ ਜਾਣਾ ਹੈ ਜੀ।
ਇਹ ਕਿੱਥੋਂ ਆਇਆ ਪਾਣੀ?
ਪਾਣੀ ਇਹ ਦਰਿਆ ਚੋਂ ਹੀ ਆਇਆ ਜੀ।
ਇਹਦੇ ਨਾਲ ਕਿੰਨੀ ਕੁ ਪਰੇਸ਼ਾਨੀ ਆਉਂਦੀ ਹੈ?
ਬਹੁਤ ਜ਼ਿਆਦਾ ਪਰੇਸ਼ਾਨੀ।
ਜਿਵੇਂ?
ਜਿਵੇਂ ਕਿ ਤੁਸੀਂ ਮਰਜ਼ੀ ਜਾਣੋ, ਪਰੇਸ਼ਾਨੀ ਬਹੁਤ ਜ਼ਿਆਦਾ ਹੈ।
ਮੰਗ ਕੀ ਕਰਦੇ ਹੋ?
ਮੰਗ ਬੰਨ ਦੀ ਕਰਦੇ ਆ, ਬੰਨ ਬੰਨਿਆ ਜਾਵੇ ਸਾਈਡ ਤੇ।
ਕਿਹੜੀ ਸਰਕਾਰ ਨੇ ਬੰਨਣਾ ਹੈ? ਭਗਵੰਤ ਮਾਨ ਸਰਕਾਰ ਨੇ ਬੰਨਣਾ ਕਿ ਮੋਦੀ ਸਰਕਾਰ?
ਆਮ ਆਦਮੀ ਸਰਕਾਰ ਬੰਨੇ ਜਾਂ ਮੋਦੀ ਸਰਕਾਰ ਬੰਨੇ, ਕੋਈ ਵੀ ਸਰਕਾਰ ਬੰਨੇ।
ਐਮਐਲਏ ਸਾਹਿਬ ਤੇ ਆਮ ਆਦਮੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਚਾਹੁੰਦੇ ਆ ਬਈ ਕੋਈ ਹੈਲਪ ਕੀਤੀ ਜਾਵੇ।
ਇਹ ਸੜਕ ਪਾਣੀ ਚੋਂ ਲੰਘ ਕੇ ਆਏ ਹੋ, ਕਾਹਦਾ ਪਾਣੀ ਹੈ ਜੀ?
ਇਹ ਪਾਣੀ ਬਾਰਿਸ਼ ਦਾ ਵੀ ਹੈਗਾ ਤੇ ਦਰਿਆ ਦਾ ਵੀ, ਸਤਲੁਜ ਦਰਿਆ ਦਾ ਤੇ ਪਾਕਿਸਤਾਨ ਤੋਂ ਆ ਰਿਹਾ।
ਦਰਿਆ ਦਾ ਪਾਣੀ ਹੈ। ਪਿਛਲੇ ਸਾਲ ਵੀ ਪਾਣੀ ਆਇਆ ਸੀ?
ਇਹ ਹਰ ਸਾਲ ਹੀ ਲੈਂਦਾ ਹੈ।
ਹਰ ਸਾਲ ਹੀ ਰਹਿੰਦਾ ਹੈ। ਕਿੰਨਾ ਕੁ ਨੁਕਸਾਨ ਹੋ ਗਿਆ ਹੈ?
ਹਾਂ, ਇਹ ਨੁਕਸਾਨ ਵਾਧੂ ਆ, ਵੇਂਦੇ ਹੀ ਪਏ।
ਤੇਰੀ ਕਿੰਨੀ ਪੈਲੀ ਹੈਗੀ ਹੈ?
ਆਪਣੀ 5 ਕਿੱਲੇ ਹੈਗੀ ਤੇ ਪੰਜੇ ਦੇ ਪੰਜੇ ਕਿੱਲੇ ਫੋਕੀ ਗਈ।
ਕੀ ਝੋਨਾ?
ਝੋਨਾ।
ਪੱਠੇ ਪੁੱਠੇ ਵੀ ਹੈਗੇ ਨੇ ਅੰਦਰ?
ਪੱਠੇ ਵੀ ਹੈਗੇ ਨੇ, ਸਾਰਾ ਹੀ ਆ।
ਇਹ ਪਿਛਲੀ ਵਾਰੀ ਵੀ ਜਦੋਂ ਆਇਆ ਸੀਗਾ ਤੇ ਸਰਕਾਰ ਤਾਂ ਕਹਿੰਦੀ ਅਸੀਂ ਚੈੱਕ ਵੰਡੇ ਨੇ ਲੋਕਾਂ ਨੂੰ।
ਕੁਛ ਨਹੀਂ ਮਿਲਾ ਕਿਸੇ ਨੂੰ ਵੀ।
ਮੁੱਖ ਮੰਤਰੀ ਸਾਹਿਬ ਦਾ ਕਹਿਣਾ ਸੀ ਅਸੀਂ ਮੁਰਗੀ ਤੇ ਬੱਕਰੀ ਦੇ ਹੀ ਪੈਸੇ ਦਿੱਤੇ ਨੇ।
ਕਿਸੇ ਨੂੰ ਕੁਛ ਨਹੀਂ ਮਿਲਾ, ਐਵੇਂ ਹੀ ਹੈਗਾ।
ਐਮਐਲਏ ਸਾਹਿਬ ਦਾ ਇਹ ਕਹਿਣਾ ਵੀ ਬਾਰਡਰ ਦੇ ਪਿੰਡ ਮੇਰੇ ਆਪਦੇ ਨੇ, ਮੈਂ ਤਾਂ ਇਹਨਾਂ ਦੀ ਬਹੁਤ ਕੰਮ ਕੀਤਾ ਰਿਹਾ ਹੀ ਇਹਨਾਂ ਵਿੱਚ।
ਐਮਐਲ ਨਾਲ ਮੈਂ ਰਵੀ ਦਾ ਕੁਛ ਨਹੀਂ ਮਿਲਾ ਕਿਸੇ ਨੂੰ ਵੀ।
ਕਿਹੜੇ ਐਮਐਲਏ ਨਾਲ ਰਹੀਦਾ?
ਸੋਹਣੇ ਨਾਲ।
ਕੁਝ ਨਹੀਂ ਮਿਲਿਆ?
ਨਾ।
ਹੁਣ ਕੀ ਕਹਿਣਾ ਚਾਹੁੰਦੇ ਹੋ?
ਹੁਣ ਕੁਝ ਨਹੀਂ, ਹੁਣ ਆਵਨ ਦੇ ਇੱਕ ਕੱਛਾ ਜਿਹਾ ਪਾਇਆ ਹੋਵੇ ਤੇ ਇੱਕ ਟੀ-ਸ਼ਰਟ ਐਮਐਲ ਦੀ ਤੇ ਬਸ ਇੱਥੇ ਆਵੇਗਾ, ਲੋਕਾਂ ਨੂੰ ਕਹੇ ਤੇ ਚੱਲੋ ਚੱਲੋ ਬਾਹਰ ਚੱਲੋ ਬਾਹਰ, ਤਾਂ ਉਹ ਆਪ ਹੀ ਜਾਂਦੇ ਰਹਿੰਦੇ। ਦੁਨੀਆ ਐਡੀ ਪਾਗਲ ਵੀ ਨਹੀਂ ਹੈਗੀ ਕਿਹੜੀ ਇੱਥੇ ਬੈਠੀ ਰਹੇ ਪਾਣੀ ਵਿੱਚ।
ਕਿੱਥੇ ਗਏ ਸੀ ਹੁਣ?
ਹੁਣ ਆ ਪੁਲ ਤੇ ਪਾਣੀ ਦੇਖਣ ਗਏ ਸੀ।
ਹੁਣ ਕੀ ਚੱਲੇ ਹੋ?
ਹੁਣ ਪੋਸਟ ਵਿੱਚ।
ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਪਿੰਡ ਰਹਿੰਦੇ ਨੂੰ?
ਇੱਥੇ ਰਹਿੰਦੇ ਨਹੀਂ ਅਸੀਂ, ਕੰਮ ਇੱਥੇ ਲੱਗੇ ਹੋਏ ਸੀ।
ਕੀ ਕੰਮ ਕਰਦੇ ਹੋ?
ਪੋਸਟ ਵਿੱਚ ਉਹ ਮਹਿਲ ਬੈਰਕ ਬਣਾ ਰਹੇ ਸੀ।
ਇਹ ਪਾਣੀ ਜੋ ਤੁਸੀਂ ਲੰਘ ਕੇ ਆਏ ਹੋ, ਇਹ ਕਾਹਦਾ ਪਾਣੀ ਹੈ?
ਇਹ ਦਰਿਆ ਦਾ।
ਇਹ ਪਾਣੀ ਸੜਕ ਤੇ ਆ ਗਿਆ ਹੈ?
ਹਾਂਜੀ।
ਇਹ ਕਦੋਂ ਦਾ ਆਇਆ ਪਾਣੀ?
ਇਹ ਅੱਜ ਹੀ ਆਇਆ ਸੀ।
ਇਹ ਦਰਿਆ ਚੋਂ ਪਾਣੀ ਬਾਹਰ ਫਸਲਾਂ 'ਚ ਵੀ ਆ ਗਿਆ, ਖੇਤਾਂ 'ਚ?
ਹਾਂਜੀ, ਆ ਗਿਆ।
ਕਿੰਨਾ ਕੁ ਨੁਕਸਾਨ ਲੱਗਦਾ ਜੀ ਇਹਦੇ ਨਾਲ?
ਬਹੁਤ ਨੁਕਸਾਨ ਹੈ।
ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ?
ਮੰਗ ਇਹ ਹੈ ਕਿ ਇਹ ਪਾਣੀ ਬੰਦ ਕੀਤਾ ਜਾਏ।
ਤੇ ਇਹ ਜਿੰਨਾ ਨੁਕਸਾਨ ਹੋ ਗਿਆ ਉਹਦਾ?
ਇਹਦਾ ਮੁਆਵਜ਼ਾ ਦਿੱਤਾ ਜਾਵੇ।
ਇਹ ਜਿਹੜਾ ਪਾਣੀ ਆਇਆ, ਇਹਦੇ ਨਾਲ ਕਿੰਨਾ ਜ਼ਿਆਦਾ ਨੁਕਸਾਨ ਤੁਸੀਂ ਸਮਝਦੇ ਹੋ?
ਬਹੁਤ ਜ਼ਿਆਦਾ।
ਪਿਛਲੀ ਵਾਰ ਵੀ ਪਾਣੀ ਆਇਆ ਸੀ?
ਹਾਂ, ਪਿਛਲੀ ਵਾਰੀ ਵੀ ਆਇਆ ਸੀ, ਇਸ ਵਾਰੀ ਫਿਰ।
ਪਾਣੀ ਆਇਆ।
ਹੂੰ।
ਤੇ ਸੜਕਾਂ ਦੇ ਜੋ ਹਾਲਾਤ ਨੇ?
ਬਹੁਤ ਹਾਲਾਤ ਮਾੜੇ ਨੇ।
ਬਹੁਤ।
ਸਰਕਾਰ ਦਾਅਵੇ ਕਰ ਰਹੀ ਹੈ ਅਸੀਂ ਬਹੁਤ ਕੰਮ ਕਰ ਰਹੇ ਹਾਂ ਪਿੰਡਾਂ 'ਚ।
ਕੁਛ ਵੀ ਨਹੀਂ ਕਰਦੀ ਪਈ।
ਨਹੀਂ ਕਰ ਰਹੇ।
ਐਮਐਲਏ ਸਾਹਿਬ ਦਾ ਕਹਿਣਾ ਵੀ ਮੈਂ ਪਿੰਡਾਂ 'ਚ ਰਿਹਾ ਤੇ ਪਿੰਡਾਂ 'ਚ ਲੋਕਾਂ ਦੇ ਬਹੁਤ ਕੰਮ ਕੀਤੇ ਨੇ।
ਨਹੀਂ, ਇੱਧਰ ਗੇੜਾ ਹੀ ਨਹੀਂ ਮਾਰਨਾ ਆਦੇ ਪਿੰਡਾਂ 'ਚ।
ਗੇੜਾ ਮਾਰਨ ਕੀ ਛੱਡ ਤੇ ਵੇਖਣ ਹੀ ਨਹੀਂ ਆਉਂਦੇ।
ਕਿਸੇ ਦੀ ਗੱਲ ਹੀ ਨਹੀਂ ਸੁਣਦੇ।
ਹਾਂ।
ਵੋਟਾਂ ਕਿਹੜੀ ਪਾਰਟੀ ਨੂੰ ਪਾਈਆਂ ਸੀ?
ਸਾਹਮਣੇ ਨੂੰ ਪਾਈਆਂ ਸੀ।
ਤੇ ਸਮਣਾ ਸਾਹਿਬ ਆ ਰਹੇ ਨੇ ਹੁਣ?
ਨਹੀਂ ਆ ਰਹੇ।
ਕੁਛ ਵੀ ਨਹੀਂ ਇੱਥੇ ਆਇਆ, ਤੁਸੀਂ ਆਹ ਵੀ ਵੇਖ ਲਓ, ਕੋਈ ਆਇਆ ਹਾਲੀ?
ਹੁਣ ਸਮਣਾ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ ਹੋ?
ਹੁਣ ਇਹ ਹੈਗਾ ਕਿ ਇਹ ਹੈਲਪ ਕੀਤੀ ਜਾਵੇ, ਜਿਹੜਾ ਪਾਣੀ ਆ ਚੁੱਕਾ ਹੈ, ਮੁਆਵਜ਼ਾ ਮੁਆਵਜ਼ਾ ਦਿੱਤਾ ਜਾਏ।